ਜਿਹੜਾ ਸਰ ਥੋੜਾ ਜਿਹਾ ਦੱਸ ਦਿਓ ਕੀ ਹੈ ਜਿਹੜਾ ਮਾਮਲਾ, ਜਿਹੜਾ ਨਿਹੰਗ ਸਿੰਘਾਂ ਨੇ ਆ ਕੇ ਇਹ ਦੁਕਾਨਾਂ ਦੁਕਾਨਾਂ ਭੰਨੀਆਂ, ਕੀ ਸਾਰਾ ਸਾਰਾ? ਹਾਂਜੀ ਸਰ।
ਹਾਂਜੀ।
ਸਰ, ਜਿਹੜੇ ਨਿਹੰਗ ਸਿੰਘਾਂ ਨੇ ਆ ਕੇ ਦੁਕਾਨਾਂ ਤੇ ਭੰਨੀਆਂ ਭੁੰਨੀਆਂ, ਕੀ ਇਹ ਮਾਮਲਾ ਸਾਰਾ ਦੱਸੋ ਜੀ।
ਇਹ ਹੁਣ ਇਤਲਾਹ ਮਿਲੀ ਸੀ ਜੀ, ਇੱਥੇ ਘਿਓ ਮੰਡੀ ਚੌਂਕ ਚ ਆਏ ਆ ਕੋਈ ਇਹ ਨਿਹੰਗ ਟਾਈਪ ਬੰਦੇ ਸੀਗੇ, ਉਹਨਾਂ ਨੇ ਆ ਕੇ ਇੱਥੇ ਖੜਬੱਸੀ ਕੀਤੀ ਹੈ, ਹੂੰ ਕੋਈ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਹੁਣ ਇੱਥੇ ਆ ਗਏ, ਬਾਕੀ ਇਹਨਾਂ ਦੇ ਬਿਆਨ ਕਲਮਬੱਧ ਕੀਤੇ ਜਾ ਰਹੇ ਆ, ਬਿਆਨ ਲਿਖ ਕੇ ਜਿਹੜੀ ਕਰ
ਸਰ, ਪਿੱਛੇ ਵੀ ਵੇਖਿਆ ਹੋਰ ਵੀ ਇੱਥੇ ਪਾਨਾਂ ਵਾਲੀ ਦੁਕਾਨਾਂ ਤੇ ਵੀ ਸਾੜਿਆ ਸੁੜਿਆ ਗਿਆ ਪਿੱਛੇ ਦਰਬਾਰ ਸਾਹਿਬ।
ਉਹ ਵੀ ਦੇਖਦੇ ਆ ਜੀ, ਉਹ ਵੀ ਦੇਖਦੇ ਆ ਸਾਰਾ। ਹਾਂਜੀ, ਸਖਤ ਤੋਂ ਸਖਤ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਸਖਤ ਤੋਂ ਸਖਤ।
ਸਰ, ਜਿਹੜੇ ਵੀ ਦੋਸ਼ੀ ਹੋਣਗੇ ਨਿਹੰਗ ਸਿੰਘ ਕਾਰਵਾਈ ਕੀਤੀ।
ਹਾਂ, ਮੁਕੱਦਮੇ ਦਰਜ ਕੀਤੇ ਜਾ ਰਹੇ ਆ।
ਗੱਲ ਹੋਈ ਸਾਰਾ ਦੱਸੋ ਜੀ।
ਮੈਂ ਰਾਹੁਲ ਮਲਿਕ, ਘਿਓ ਮੰਡੀ ਚੌਂਕ ਇੱਕ ਵਾਲਮੀਕੀ ਮੰਦਿਰ ਦਾ ਦੁਕਾਨਦਾਰ ਆ। ਜਿੱਦਾਂ ਕਿ ਅੱਧਾ ਘੰਟਾ ਪਹਿਲਾਂ ਇੱਥੇ ਕੁਛ ਨਿਹੰਗ ਸਿੰਘ ਜਥੇਬੰਦੀਆਂ ਦਸ ਤੋਂ ਪੰਦਰਾਂ ਜਣੇ ਆ ਕੇ ਨੰਗੀਆਂ ਤਲਵਾਰਾਂ ਲੈ ਕੇ ਇੱਥੇ ਆਣ ਕੇ ਗੁੰਡਾਗਰਦੀ ਕੀਤੀ।
ਨੰਗੀਆਂ ਤਲਵਾਰਾਂ
ਸਾਨੂੰ ਕੁਛ ਮਾਮਲੇ ਦਾ ਵੀ ਨਹੀਂ ਪਤਾ। ਮੈਂ ਆਪਣੀ ਸ਼ੋਪ ਤੇ ਬੈਠਾ, ਮੇਰਾ ਸਲੂਨ ਸੀ ਤੇ ਮੇਰੇ ਵਰਕਰ ਕੰਮ ਕਰ ਰਹੇ ਸੀ ਤੇ ਮੇਰੇ ਵਰਕਰਾਂ ਦੇ ਉੱਤੇ ਵੀ ਜਾਨਲੇਵਾ ਹਮਲਾ ਕੀਤਾ ਤੇ ਦੂਜਾ ਕਿ ਮੈਨੂੰ ਡਰਾਇਆ ਧਮਕਾਇਆ ਕਿ ਅੱਜ ਜੇ ਤੁਸੀਂ ਦੁਕਾਨਾਂ ਖੋਲ੍ਹੀਆਂ ਦੁਬਾਰਾ ਤੇ ਤੁਹਾਡੀਆਂ ਦੁਕਾਨਾਂ ਨੂੰ ਅੱਗ ਲਾ ਦਾਂਗੇ।
ਕਿੰਨੇ ਨਿਹੰਗ ਸਿੰਘ ਆਏ ਨੰਗਲ, ਕੀ ਕਿੰਨਾ ਕੋਲ ਹੈਗਾ ਸੀ ਹਥਿਆਰ ਵਗੈਰਾ ਕੀ?
ਉਹਨਾਂ ਕੋਲ ਕਿਰਪਾਨਾਂ ਸੀ, ਅਸਲਾ ਸੀ ਤੇ ਡਾਂਗਾ ਔਰ ਸੋਟੇ।
ਕੀ ਕੀ ਸਮਝਦੇ ਕਿਉਂ ਤੁਹਾਡੇ ਤੇ ਉਹਨਾਂ ਨੇ ਦੁਕਾਨ ਹਮਲਾ ਵਗੈਰਾ ਕੀਤਾ ਜੀ?
ਇੱਥੇ ਕਿਸੇ ਵੀ ਸਿੱਖ ਦੁਕਾਨਦਾਰ ਨੂੰ ਉਹਨਾਂ ਨੇ ਕੋਈ ਟਾਰਗੇਟ ਨਹੀਂ ਬਣਾਇਆ। ਜਿੰਨੇ ਵੀ ਦੁਕਾਨਦਾਰ ਵਾਲਮੀਕੀ ਮੰਦਿਰ ਦੇ ਆਲੇ ਦੁਆਲੇ ਆ, ਹਿੰਦੂ ਪਰਿਵਾਰ ਨਾਲ ਰਿਲੇਟਿਵ ਆ, ਤੇ ਉਹਨਾਂ ਨੂੰ ਟਾਰਗੇਟ ਬਣਾਇਆ ਗਿਆ। ਤੇ ਮੈਨੂੰ ਲੱਗਦਾ ਕਿ ਸਰਕਾਰ ਦੀ ਨਿਕੰਮੀ ਕਾਰਗੁਜ਼ਾਰੀ ਆ, ਇਸ ਕਰਕੇ ਕਿ ਹਿੰਦੂ ਤੇ ਸਿੱਖ ਦੀ ਲੜਾਈ ਪਾਉਣ ਵਾਸਤੇ ਇਹ ਕੁਛ ਸ਼ੜਯੰਤਰ ਰਚਿਆ ਗਿਆ ਵਾ ਇੱਥੇ।
ਤੁਹਾਡੀ ਕਾਹਦੀ ਦੁਕਾਨ ਸੀ ਜੀ? ਕੀ
ਮੇਰਾ ਹੇਅਰ ਸਲੂਨ ਸੀ। ਮੈਂ ਆਪਣੇ ਵਰਕਰਾਂ ਨਾਲ ਅੰਦਰ ਕੰਮ ਕਰਾ ਰਿਹਾ ਸੀ ਤੇ ਮੇਰੇ ਵਰਕਰਾਂ ਦੇ ਉੱਤੇ ਵੀ ਉਹਨਾਂ ਨੇ ਅਟੈਕ ਕੀਤਾ, ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਤੇ ਮੇਰੇ ਵਰਕਰ ਤੇ ਸੱਟ ਲੱਗੀ ਆ, ਜਿਹੜਾ ਕਿ ਇੱਕ ਰਾਈਟ ਹੈਂਡ ਉਹ ਡੈਮੇਜ ਹੋ ਗਿਆ ਕਾਫੀ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਹਾਂਜੀ, ਸੀਸੀਟੀਵੀ ਫੁਟੇਜ ਹੈਗੀ ਆ।
ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਅਸੀਂ ਕਰਦੇ ਹਾਂ ਕਿ ਅਸੀਂ ਸੁਰੱਖਿਅਤ ਨਹੀਂ ਆ ਇੱਥੇ ਇਸ ਦੁਕਾਨਾਂ ਤੇ। ਅੱਜ ਜੇ ਅਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਵੀ ਕਰਦੇ, ਮੈਂ ਸਿੱਧੇ ਲਫ਼ਜ਼ਾਂ ਤੇ ਕਹਿੰਦਾ ਵਾਂ, ਪ੍ਰਸ਼ਾਸਨ ਨੂੰ ਜੇ ਅੱਜ ਕੰਪਲੇਂਟ ਵੀ ਕਰਦੇ ਆ, ਪ੍ਰਸ਼ਾਸਨ ਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜਨੀ ਆ ਤੇ ਆਉਣ ਵਾਲੇ ਸਮੇਂ ਤੇ ਉਹ ਕਦੋਂ ਵੀ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਉੱਤੇ ਕਦੇ ਵੀ ਹਮਲਾ ਕਰ ਸਕਦੇ। ਇਹ ਲੜਾਈ ਹੁਣ ਹਿੰਦੂ ਸਿੱਖ ਵਾਲੀ ਹੋ ਗਈ ਆ, ਕਿਉਂਕਿ ਉਹ ਨਿਹੰਗ ਸਿੰਘ ਜਥੇਬੰਦੀਆਂ ਨੇ ਅਟੈਕ ਹੀ ਹਿੰਦੂ ਪ- ਦੁਕਾਨਦਾਰਾਂ ਦੇ ਉੱਤੇ ਕੀਤਾ ਵਾ। ਇਹ ਉਹੀ ਚੁਰਾਸੀ ਦਾ ਦੌਰ ਦੁਬਾਰਾ ਲੈਣਾ ਚਾਹੁੰਦੇ ਆ, ਜੋ ਪਹਿਲਾਂ ਹੋ ਚੁੱਕਿਆ ਵਾ ਉਹ ਫੇਰ ਦੁਹਰਾਉਣਾ ਚਾਹੁੰਦੇ ਆ।
ਅਗਰ ਤੁਹਾਡਾ ਮਸਲਾ ਨਾ ਆਇਆ ਤਾਂ ਕੀ ਜਿੱਤੇ?
ਜੇ ਕੱਲ੍ਹ ਤੱਕ ਇਹਨਾਂ ਲੋਕਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਘਿਓ ਮੰਡੀ ਚੌਂਕ ਦੇ ਉੱਤੇ ਚੱਕਾ ਜਾਮ ਕਰਾਂਗੇ। ਅਸੀਂ ਕੱਲ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀ ਕਮਿਸ਼ਨਰ ਸਾਹਿਬ ਨੂੰ ਵੀ ਮੰਗ ਪੱਤਰ ਦੇਣ ਜਾ ਰਹੇ ਹਾਂ ਆਪਣੀ ਮੰਦਰ ਕਮੇਟੀ ਵੱਲੋਂ, ਕਿ ਮੰਦਰ ਕਮੇਟੀ ਵੱਲੋਂ ਮੰਗ ਪੱਤਰ ਕਿ ਸਾਡੇ ਦੁਕਾਨਦਾਰ ਸੁਰੱਖਿਅਤ ਨਹੀਂ ਹੈਗੇ, ਤੇ ਕੱਲ ਨੂੰ ਜੇ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਾਂ ਅਰੈਸਟ ਨਹੀਂ ਪਈ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ ਔਰ ਪੂਰੇ ਸਮਾਜ ਨੂੰ ਲੈ ਕੇ ਕਰਾਂਗੇ।
ਕਿੰਨੇ ਬੰਦਿਆਂ ਦੇ ਸੱਟਾਂ ਲੱਗੀਆਂ?
ਮੇਰੇ ਦੋ ਵਰਕਰ ਸੀ, ਮੇਰਾ ਕਸਟਮਰ ਸੀ, ਉਹਦੇ ਤੇ ਵੀ ਹ- ਜਾਨਲੇਵਾ ਹਮਲਾ ਕੀਤਾ, ਉਹ ਵੀ ਵਿਚਾਰਾ ਜਾਨ ਬਚਾ ਕੇ ਗਿਆ। ਇੱਕ ਇੱਥੇ ਪਾਨ ਵਾਲਾ ਖੋਖਾ ਵਾ, ਉਹਰੀਆ ਗੱਲੇ ਦੇ ਵਿੱਚ ਪੈਸੇ ਕੱਢੇ ਗਏ। ਉਹ ਸਾਡਾ ਸਾਹਮਣੇ ਭਰਾ ਵਾ, ਠੰਡੇ ਦੀ ਆ ਦੁਕਾਨਾਂ ਵਾ, ਉਹਨਾਂ ਦੇ ਦੁਕਾਨਾਂ ਤੋਂ ਫਰਿੱਜਾਂ ਤੋਂ ਕੋਲਡ ਡਰਿੰਕਾਂ ਕੱਢੀਆਂ ਗਈਆਂ।
ਕਿੰਨੇ ਕਿੰਨੇ ਬੰਦੇ ਆਏ ਸੀ? ਕਿੰਨੇ ਬੰਦੇ ਆਏ ਸੀ?
ਪੰਦਰਾਂ ਤੋਂ ਵੀਹ ਬੰਦੇ ਸੀ। ਪਤਾ ਨਹੀਂ ਸਾਨੂੰ ਇਹਨਾਂ ਦਾ ਕੀ ਨੁਕਸਾਨ ਹੋਇਆ, ਪਰ ਜੇ ਨੁਕਸਾਨ ਹੋਇਆ ਵਾ, ਸਾਨੂੰ ਪੀਸਫੁਲੀ ਤਰੀਕੇ ਨਾਲ ਕਹਿੰਦੇ ਦੁਕਾਨਾਂ ਬੰਦ ਕਰ ਦਿਓ, ਅਸੀਂ ਦੁਕਾਨਾਂ ਬੰਦ ਕਰ ਦੇਣੀਆਂ। ਅਸੀਂ ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ, ਪਰ ਆਂਦੇ ਜਾਨਲੇਵਾ ਹਮਲਾ ਕਰਨਾ ਇਹ ਤੇ ਫਿਰ ਸਿੱਧੀ ਹਿੰਦੂ ਔਰ ਸਿੱਖ ਦੀ।
ਤੇ ਕਿੱਥੇ ਦੀ ਦੁਕਾਨ ਤੇ ਕੀ ਗੱਲ ਹੋਈ, ਸਾਰਾ ਵਾਕਿਆ ਦੱਸੋ ਤੁਸੀਂ।
ਮੇਰਾ ਨਾਮ ਹੈ ਜੀ ਅਮਨ ਵੋਰਾ, ਮੈਂ ਟਰਾਂਸਪੋਰਟ ਦਾ ਮਾਲਕ ਹਾਂ। ਵੋਰਾ ਟਰਾਂਸਪੋਰਟ ਮੇਰੀ ਘਿਓ ਮੰਡੀ ਚੌਂਕ 'ਚ ਬਾਲਮੀਕੀ ਮੰਦਰ ਮਾਰਕੀਟ ਦਾ ਮੈਂ ਕਿਰਾਏਦਾਰ ਹਾਂ। ਠੀਕ ਹੈ ਜੀ। ਮੈਂ ਅੱਜ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕਣ ਟੇਕ ਕੇ ਆਇਆ ਹੀ ਹਾਂ, ਜਸਟ ਆ ਕੇ ਮੈਂ ਆਪਣੀ ਦੁਕਾਨ 'ਤੇ ਚੜ੍ਹਨ ਲੱਗਾ ਵਾਂ।
ਸਾਹਮਣੇ ਦੇਖ।
ਠੀਕ ਹੈ ਜੀ। ਅਤੇ ਨਾਲ ਹੀ ਕੁਝ ਨਿਹੰਗ ਸਿੰਘ ਜਥੇਬੰਦੀਆਂ ਦਸ ਤੋਂ ਪੰਦਰਾਂ ਬੰਦੇ ਆਏ ਨੇ, ਜਿਨ੍ਹਾਂ ਵਿੱਚ ਤਿੰਨ ਚਾਰ ਬੰਦੇ ਬੱਚੇ ਛੋਟੇ ਛੋਟੇ ਆ, ਕੋਈ ਪੰਦਰਾਂ ਸਾਲ ਦਾ, ਕੋਈ ਸੋਲਾਂ ਸਾਲ ਦਾ, ਬਾਕੀ ਵੱਡੇ ਸੀਗੇ।
ਹਾਂਜੀ।
ਅਤੇ ਐਂ ਲੱਗਦਾ ਪਿਆ ਸੀ ਕਿ ਜਿਸ ਤਰ੍ਹਾਂ ਉਹਨਾਂ ਨੇ ਮਤਲਬ ਕਿ ਕੋਈ ਅਟੈਕ ਐਸਾ ਕਰਨ ਆਏ ਆ ਕਿ ਜਿੱਥੋਂ ਪਿ- ਪਿੱਛੋਂ ਕਿਸੇ ਨੇ ਫੋਰਸ ਕੀਤਾ ਹੋਵੇ ਕਿ ਜਾਓ ਇਹਨਾਂ ਨੂੰ, ਹਿੰਦੂਆਂ ਨੂੰ ਵੱਢ ਦਿਓ। ਠੀਕ ਹੈ ਜੀ। ਮਤਲਬ ਕਿ ਸਾਡੇ ਕੋਲ ਸੀ ਸੀ ਟੀ ਵੀ ਕੈਮਰੇ ਦੀਆਂ ਫੋਟੋਆਂ ਵੀ ਆ ਗਈਆਂ ਨੇ। ਸਾਰੇ ਦੁਕਾਨਦਾਰਾਂ ਨੇ ਭੱਜ ਕੇ ਜਾਨ ਬਚਾਈ ਆ। ਠੀਕ ਹੈ ਜੀ। ਇਹ ਜਿਸ ਤਰ੍ਹਾਂ ਹੁੰਦਾ ਕਿ ਜਿਸ ਤਰ੍ਹਾਂ ਕਿਸੇ ਨੂੰ ਟਾਰਗੇਟ ਕੀਤਾ ਹੁੰਦਾ ਨਾ ਪਿੱਛੋਂ, ਉਹ ਸਿਸਟਮ ਦੇ ਹਿਸਾਬ ਨਾਲ ਸਾਰੀ ਫੋਰਸ ਆਈ ਆ ਅਤੇ ਪੂਰਾ ਲਲਕਾਰ ਕੇ ਗਏ ਆ ਕਿ ਆਪਣੀਆਂ ਦੁਕਾਨਾਂ ਬੰਦ ਕਰ ਦਿਓ, ਨਹੀਂ ਤੁਹਾਨੂੰ ਵੱਢ ਦਾਂਗੇ।
ਕਿੰਨੀਆਂ ਕੁ ਦੁਕਾਨਾਂ ਤੇ ਹਮਲਾ ਕੀਤਾ ਜੀ ਉਹਨਾਂ ਵੱਲੋਂ?
ਭਾਜੀ ਵੇਖੋ ਜੀ, ਜਿੱਥੋਂ ਤੱਕ ਅਸੂਲ ਦੀ ਗੱਲ ਮੈਂ ਕਰਾਂ, ਸਹੀ ਸਪਸ਼ਟ ਸਿੱਧੇ ਗੱਲਾਂ ਦੇ ਹਿਸਾਬ ਨਾਲ ਕਿ ਸ- ਇੱਥੇ ਸਿੱਖਾਂ ਦੀ, ਸਿੱਖ ਭਾਈਚਾਰੇ ਦੀ ਵੀ ਦੁਕਾਨਾਂ ਨੇ ਦੋ ਚਾਰ, ਸਿੱਖਾਂ ਨੂੰ ਕੋਈ ਇਹਨਾਂ ਨੇ ਕੁਛ ਨਹੀਂ ਆਖਿਆ, ਸਿਰਫ ਹਿੰਦੂਆਂ ਨੂੰ ਟਾਰਗੇਟ ਕਰਨ ਆਏ ਨੇ। ਠੀਕ ਹੈ ਜੀ। ਸਾਡੇ ਹਿੰਦੂ ਪਰਿਵਾਰਾਂ ਨੂੰ ਪਏ ਨੇ। ਠੀਕ ਹੈ। ਸਾਡੇ ਨਾਲ ਮਲਿਕ ਹੇਅਰ ਸਲੂਨ ਵਾਲੇ ਨੇ, ਠੀਕ ਹੈ ਜੀ, ਮੰਦਿਰ ਦੇ ਕਿਰਾਏਦਾਰ ਨੇ।
ਕਿਹੜੀਆਂ ਕਿਹੜੀਆਂ ਦੁਕਾਨਾਂ ਜਿਹੜੀ ਇਹਨਾਂ ਨੇ ਤੋੜ ਭੰਨ ਕੀਤੀ ਦੁਕਾਨ?
ਇਹ ਵੇਖੋ ਜੀ, ਪਿੱਛੇ ਯਾਦਵ ਅ, ਪਾਨ ਵਾਲਾ ਮੁੰਡਾ ਵਾ, ਉਹਨੂੰ ਇੱਥੋਂ ਤੱਕ ਕਿ ਉਹਦੀਆਂ ਚੱਪਲਾਂ ਚੁੱਕ ਕੇ ਲੈ ਗਏ ਨੇ। ਮਤਲਬ ਕਿ ਇਹਨਾਂ ਨੂੰ ਚੱਪਲਾਂ ਵੀ ਘੱਟ ਪੈ ਗਈਆਂ, ਚੱਪਲਾਂ ਤੁਹਾਨੂੰ ਚਾਹੀਦੀਆਂ ਸਾਡੇ ਕੋਲ ਹੋਰ ਦੋ ਚਾਰ ਲੈ ਜਾਓ। ਠੀਕ ਹੈ ਜੀ। ਚੱਪਲਾਂ ਵਿਚਾਰੇ ਗਰੀਬ ਆਦਮੀ ਨੇ ਚੁੱਕ ਕੇ ਲੈ ਗਏ ਨੇ।
ਅੱਛਾ, ਇੱਕ ਇੱਕ ਪਾਨ ਵਾਲੀ ਦੁਕਾਨ ਆ ਜੀ, ਇੱਕ।
ਹਾਂਜੀ। ਇੱਕ ਆਹ ਖੋਖਾ ਪਾਨ ਵਾਲਾ, ਉਹਨੂੰ ਵੀ ਕੀਤਾ ਜੀ।
ਹਾਂਜੀ।
ਆਹ ਸਾਹਮਣੇ ਸੋਢੀ ਕੋਲਡ ਡਰਿੰਕ ਆ, ਜ਼ਬਰਦਸਤੀ ਪੰਜ ਸੱਤ ਬੋਤਲਾਂ ਉਹਨੇ ਹਾਰਾਂ ਕਿਹਾ ਕਿ ਇਹ ਗਰਮ ਹੈਗੀਆਂ ਜੀ, ਠੰਡੀਆਂ ਲੈ ਲੈ, ਉਹਦੀ ਗੱਲ ਆ।
ਹੂੰ ਹੂੰ
ਅੱਛਾ, ਕੋਲਡ ਡਰਿੰਕ ਲੈ ਗਏ ਉਹਨਾਂ?
ਉਹਨੂੰ ਧੱਕਾ ਮਾਰ ਕੇ ਕੋਲਡ ਡਰਿੰਕਾਂ ਉਹਦੇ ਫਰਿੱਜ ਚੋਂ ਕੱਢ ਕੇ ਲੈ ਗਏ ਨੇ।
ਹੂੰ
ਠੀਕ ਹੈ ਜੀ। ਫਿਰ ਇਹਨਾਂ ਦਾ ਵੇਖੋ, ਅ, ਸ- ਇਹਨਾਂ ਦੇ ਬੰਦੇ ਨੂੰ ਸੱਟ ਮਾਰ ਕੇ ਗਏ ਨੇ ਚੰਗੀ।
ਹੂੰ
ਇਹਨਾਂ ਦੇ ਕਸਟਮਰ ਨੂੰ ਕਹਿ ਕੇ ਗਏ ਨੇ ਤੂੰ ਕੇਸ ਰੱਖਣੇ ਸ਼ੁਰੂ ਕਰ ਦੇ।
ਹੂੰ
ਉਹ ਹਿੰਦੂ ਪਰਿਵਾਰ ਚੋਂ ਬਿਲੋਂਗ ਕਰਦਾ, ਉਹ ਕੇਸ ਕਿੱਥੋਂ ਰੱਖ ਲੂਗਾ ਜੀ?
ਹੂੰ
ਠੀਕ ਹੈ ਜੀ। ਫਿਰ ਉਹਨੂੰ ਡਾਂਗਾ ਮਾਰੀਆਂ ਜੀ। ਫਿਰ ਇਹਨਾਂ ਦੇ ਮੁੰਡੇ ਨੂੰ ਚੰਗੀ ਸੱਟ ਮਾਰੀ ਆ। ਇਹ ਇਹ ਵੇਖੋ,
ਮੈਂ ਫੇਰ ਪੂਰੀ
ਠੀਕ ਹੈ ਜੀ, ਪੂਰੀ। ਮੈਂ ਕਹਿੰਦਾ ਭਾਜੀ, ਮੈਂ ਜਿੰਨੀ ਜਿੰਨੀ ਕੋ ਨਹੀਂ ਘਟਿਆ।
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਮੰਗ ਇਹ ਕਰਦੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਗਰ ਸਵੇਰ ਤੱਕ ਇਹਨਾਂ ਦੀ ਅਰੈਸਟ ਨਹੀਂ ਪਈ ਤਾਂ ਘਿਓ ਮੰਡੀ ਚੌਂਕ ਕੱਲ ਬੰਦ ਕੀਤਾ ਜਾਊਗਾ, ਧਰਨਾ ਦਿੱਤਾ ਜਾਊਗਾ।
ਪੁਲਿਸ ਰਿਪੋਰਟ ਕੀਤੀ ਗਈ ਹੈ ਜੀ?
ਪੁਲਿਸ ਵਾਲੇ ਐਸਐਚਓ ਸਾਹਿਬ ਆਏ ਸੀ, ਡਿਪਟੀ ਸਾਹਿਬ ਵੀ ਚੱਕਰ ਮਾਰ ਗਏ ਨੇ।
ਹਾਂਜੀ। ਕੀ
ਇੱਕ ਸੌ ਬਾਰਾਂ ਦੇ ਕੰਪਲੇਂਟ ਕਰਨ ਤੋਂ ਬਾਅਦ ਪੁਲਿਸ ਪ- ਮੌਕੇ ਤੇ ਪਹੁੰਚੀ ਆ। ਚਲੋ ਪੰਜ ਦਸ ਮਿੰਟ ਲੇਟ ਪੁਲਿਸ ਵੀ ਹੋ ਗਈ ਆ, ਪਰ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਉਹਨਾਂ ਦੀ ਐਫ ਆਈ ਆਰ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਦਸ ਵਜੇ ਤੱਕ ਸਖਤ ਤੋਂ ਸਖਤ ਕਾਰਵਾਈ ਨਹੀਂ ਹੋਈ ਤੇ ਕੱਲ ਘਿਓ ਮੰਡੀ ਚੌਂਕ ਜਾਮ।
ਅਸ਼ੋਕ ਸੋਢੀ ਹੈ।
ਹਾਂਜੀ, ਕਾਹਦੀ ਦੁਕਾਨ ਹੈ ਵੀਰ ਜੀ?
ਮੇਰੀ ਕੋਲਡ ਡਰਿੰਕ ਦੀ ਦੁਕਾਨ ਹੈ।
ਹਾਂਜੀ, ਕੀ
ਮੈਂ ਬਾਬਿਆਂ ਨੂੰ ਮੈਂ ਕੋਈ ਗੱਲ ਨਹੀਂ ਹੋਈ, ਬਾਬੇ ਆਏ ਨੇ, ਡਾਂਗਾ ਫੜੀਆਂ, ਕਿਰਪਾਨਾਂ ਫੜੀਆਂ ਨੰਗੀਆਂ, ਆ ਕੇ ਇਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੂੰ ਕੁਛ ਨਹੀਂ ਕਹਿੰਦੇ, ਦੁਕਾਨਾਂ ਬੰਦ ਕਰ ਦਿਓ, ਇੱਥੇ ਦੁਕਾਨਾਂ ਨਹੀਂ ਖੋਲ੍ਹਣੀਆਂ। ਕੋਲਡ ਡਰਿੰਕਾਂ ਕੱਢ ਕੇ, ਮੈਂ ਕਿਹਾ ਬਾਬਾ ਜੀ ਇਹ ਗਰਮ ਹੈ, ਇਹਨਾਂ ਇਹਨਾਂ ਦਾ ਕੀ ਫਾਇਦਾ? ਉਹ ਕਹਿੰਦੇ ਚੁੱਕੋ ਚੁੱਕੋ ਜੋ ਲੱਭਦਾ। ਲੁੱਟ ਖੋਹ ਵਾਲਾ ਮਸਲਾ ਬਣਿਆ ਹੋਇਆ।
ਮਤਲਬ ਪੂਰੀ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ ਨੇ?
ਆਹ, ਪੂਰੀ ਗੁੰਡਾਗਰਦੀ, ਕੋਈ ਨਾ ਪੁੱਛਣ ਵਾਲਾ ਨਾ ਕੋਈ ਕੋਈ ਇਹਨਾਂ ਨੂੰ ਕਹਿਣ ਵਾਲਾ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਉਹ ਨੁਕਸਾਨ ਤੇ ਥੋੜਾ ਹੀ ਹੈ, ਪਰ ਕੋਲਡ ਡਰਿੰਕਾਂ ਦਾ ਚਾਲੀ ਪੰਜਾਹ ਗਿਣ ਲਓ ਤਾਂ ਕਿੰਨੇ ਦੀਆਂ ਬਣਨਗੀਆਂ, ਹਜ਼ਾਰ ਬਾਰਾਂ ਸੌ ਦਾ ਗਿਣ ਲਓ ਨੁਕਸਾਨ।
ਖਾਲੀ ਹੱਥ ਸੀ ਕਿ ਹੱਥਾਂ ਵਿੱਚ ਉਹਨਾਂ ਕੁਛ ਹੈਗਾ?
ਹੱਥਾਂ ਦੇ ਵਿੱਚ ਤਲਵਾਰਾਂ, ਬਰਛੇ ਤੇ ਨਾਲ ਉਹ ਡਾਂਗਾ ਸੀ।
ਕਿੰਨੇ ਕੁ ਬੰਦੇ ਸੀ ਨਿਹੰਗ ਸਿੰਘ ਜੀ?
ਵੀਹ ਪੰਜੀ ਬੰਦੇ ਹੈਗੇ ਸੀ ਮੇਰੇ ਤੱਕਰ ਜਿਹੜੇ ਪਹੁੰਚੇ।
ਮੰਗ ਕੀ- ਮੰਗ ਕੀ ਕਰਦੇ ਹੋ ਜੀ?
ਇਹਨਾਂ ਨੂੰ ਨੱਥ ਪਾਓ ਚੰਗੀ ਤਰ੍ਹਾਂ।
ਹਾਂਜੀ, ਆਪਣਾ ਨਾਮ क्या?
रामराज यादव।
की दुकान कहाँ पर, क्या बात है?
हमारी चौक में दुकान है जी, पान वाली दुकान है। आए थे हमारे पास, धमकी दे के गए हैं कि अगर दोबारा दुकान खोली तो जिंदा अंदर करके जिंदा जला दूंगा।
कितने निहंग सिंह थे?
सामान।
कितने निहंग सिंह?
पंद्रह बीस थे वो।
और भी तोड़ भंन भी की कोई?
हाँ जी।
दुकान में तोड़
नहीं, दुकान तोड़ नहीं है, दुकान बंद कर दिया था हमने।
आपका नुकसान कुछ हुआ है?
हाँ, नुकसान वही, जब बंद करने लगे सामान वामान गिर गया।
धमकी वगैरह दे के गए?
हाँ, धमकी दे गए हैं।
ਓਕੇ, ਤੇਰਾ ਨਾਮ ਕੀ ਗੱਲ ਹੋਈ?
ਮੇਰਾ ਨਾਂ ਜੀ ਲਾਭ ਬੱਟੂ ਆ ਜੀ। ਮੈਂ ਘਿਓ ਮੰਡੀ ਚੌਂਕ ਭਗਵਾਨ ਵਾਲਮੀਕੀ ਮੰਦਿਰ ਦੇ ਅੰਦਰ ਮੇਰਾ ਦਫ਼ਤਰ ਆ। ਜਿਹੜਾ ਕਿ ਜਿਸ ਤਰ੍ਹਾਂ ਦੁਕਾਨਦਾਰਾਂ ਦੱਸਣਾ ਵਾ ਵੀ ਕੁਝ ਸਮੇਂ ਪਹਿਲਾਂ ਹੀ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਆਈਆਂ, ਪੰਦਰਾਂ ਤੋਂ ਵੀਹ ਬੰਦੇ ਜਿਹੜੇ ਆਏ ਆ, ਉਹਨਾਂ ਨੇ ਭਗਵਾਨ ਵਾਲਮੀਕੀ ਮੰਦਿਰ ਦੀ ਦੁਕਾਨਾਂ ਉੱਤੇ ਹਮਲਾ ਕੀਤਾ ਵਾ। ਜਦ ਕਿ ਅਸੀਂ ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਜਿੱਥੇ ਚੁਰਾਸੀ ਤੋਂ ਬਾਅਦ ਜਿੱਥੇ ਪੰਜਾਬ ਬੜਾ ਅਮਨ ਸ਼ਾਂਤੀ ਦਾ ਇੱਕ ਰਾਜ ਵਾ, ਕਿ ਆਹ ਹੁਣ ਫੇਰ ਦੁਬਾਰਾ ਜਿਹੜਾ ਉੱਨੀ ਸੌ ਚੁਰਾਸੀ ਦਾ ਜਿਹੜਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਨਹੀਂ ਸਾਨੂੰ ਪਤਾ ਕਿਹਨਾਂ ਦੇ ਕਹਿਣ ਤੇ ਕੀਤੀ ਜਾ ਰਹੀ ਹੈ। ਇਹ ਸਾਨੂੰ ਲੱਗਦਾ ਕੋਈ ਜਾਂ ਪੰਜਾਬ ਸਰਕਾਰ ਕਰਵਾ ਰਹੀ ਆ, ਕਿਉਂਕਿ ਇਹ ਜਿਹੜਾ ਹਮਲਾ ਵਾ ਸਿਰਫ ਹਿੰਦੂਆਂ ਦੀ ਦੁਕਾਨਾਂ ਉੱਤੇ ਕੀਤਾ ਗਿਆ ਵਾ। ਉਹ ਜਿਹੜਾ ਕਿ ਪਾਵਨ ਵਾਲਮੀਕੀ ਮੰਦਿਰ ਆ ਜਿਹੜਾ, ਜਿੱਥੇ ਪੂਰੀ ਆਸਥਾ ਦੇ ਇੱਥੇ ਲੋਕ ਜੁੜੇ ਆ, ਇਹ ਸਾਡੇ ਕਿਰਾਏਦਾਰ ਆ। ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਵਾਲਮੀਕੀ ਇਹਨਾਂ ਦੁਕਾਨਾਂ ਦੇ ਉੱਤੇ ਹਮਲਾ ਨਹੀਂ ਕੀਤਾ, ਇਹ ਸਾਡੇ ਪਾਵਨ ਵਾਲਮੀਕੀ ਮੰਦਿਰ ਦੇ ਉੱਤੇ ਹਮਲਾ ਕਰਕੇ ਗਏ ਆ। ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹ ਦੁਕਾਨਦਾਰਾਂ ਦੇ ਨਾਲ ਆ। ਜੇ ਕੱਲ੍ਹ ਨੂੰ ਕਿਤੇ ਵੀ ਧਰਨਾ ਲਾਉਣਾ ਪਿਆ ਤੇ ਅਸੀਂ ਦੁਕਾਨਦਾਰਾਂ ਦੇ ਨਾਲ ਆ। ਸਾਡੀ ਸਰਕਾਰ ਕੋਲ ਤੇ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਗ੍ਰਿਫਤਾਰ ਕਰਕੇ ਅੰਦਰ ਸੁੱਟਿਆ ਜਾਵੇ, ਤਾਂ ਕਿ ਕੱਲ੍ਹ ਨੂੰ ਇਹਨਾਂ ਉੱਤੇ ਫੇਰ ਹਮਲਾ ਕਰ ਸਕਣ।
ਕਿੰਨੇ ਕੀ ਗੱਲ ਹੋਈ ਹੈ?
ਭਾਈ, ਮੇਰਾ ਨਾਮ ਅਮਿਤ ਕੁਮਾਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਘਿਓ ਮੰਡੀ ਚੌਂਕ ਦੁਕਾਨ ਮੇਰੀ, ਜੋ ਕਿ ਲਾਇਸੈਂਸੀ ਸ਼- ਸਿਰਫ ਸ਼ਰਾਬ ਪੀਣ ਦਾ ਹੱਤਾ ਵਾ, ਲਾਇਸੈਂਸ ਲਿਆ ਆਪਾਂ ਸ਼ਰਾਬ ਪੀਣ ਦਾ। ਤੇ ਭਾਈ ਪੰਦਰਾਂ ਵੀਹ ਨਿਹੰਗ ਆਏ ਆ, ਇਹਨਾਂ ਨੇ ਸਾਨੂੰ ਆ ਕੇ ਪਹਿਲਾਂ ਡਾਂਗਾ ਮਾਰਨੀ, ਕਿਰਪਾਨਾਂ ਮਾਰਨੀ ਸ਼ੁਰੂ ਕੀਤੀਆਂ। ਅਸੀਂ ਡਰ ਕੇ ਭੱਜ ਗਏ ਆ। ਸਾਡਾ ਦੁਕਾਨ ਤੇ ਗੱਲੇ 'ਚ ਪੈਸੇ ਪਏ ਸੀ, ਉਹ ਸਾਰੇ ਪੈਸੇ ਵੀ ਚੁੱਕ ਕੇ ਲੈ ਗਏ ਆ ਤੇ ਸਾਨੂੰ ਬੰਦਿਆਂ ਨੂੰ ਵੀ ਮਾਰਿਆ ਵਾ। ਬੰਦੇ ਭੱਜ ਗਏ, ਸਭ ਕੁਝ ਭੱਜ।
ਪੰਦਰਾਂ ਤੋਂ ਸੋਲਾਂ ਨਿਹੰਗ ਸੀ, ਜਿਨ੍ਹਾਂ ਕੋਲ ਸ਼ਸਤਰ ਸਾਰੇ ਇਹਨਾਂ ਕੋਲ ਜਿਹੜੇ ਹੁੰਦੇ ਸਾਰੇ ਨਾਲ ਹੀ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ ਹੈਗੀ?
ਸੀਸੀਟੀਵੀ ਪਿੱਛੇ ਕੈਮਰੇ 'ਚ ਲੱਗੇ, ਸਭ ਕੁਝ ਆਇਆ ਵਾ।
ਤੁਹਾਡੀ ਦੁਕਾਨ ਤੇ ਕੈਮਰੇ?
ਸਾਡੀ ਦੁਕਾਨ ਤੇ ਕੈਮਰੇ ਪੈਸੇ ਉਹ ਭਾਈ ਗੱਲਾਂ ਬਾਹਰ ਪਿਆ, ਗੱਲਾਂ ਗੱਲਾਂ ਸਮੇਤ ਹੀ ਲੈ ਗਏ ਆ।
ਕਹਿੰਦੇ ਪਏ ਕਿ ਪੈਸੇ ਲੁੱਟ ਕੇ ਲੈ ਕੇ ਗਏ। ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ?
ਕੰਪਲੇਂਟ ਦਰਖਾਸਤ ਦੇ ਦਿੱਤੀ।
ਕੀ ਮੰਗ ਕੀ ਕਰਦੇ ਹੋ ਜੀ?
ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ।